ਮੈਨੂੰ ਮਾਰਦੀ ਸੀ ਮਿਹਣੇ ਪੀਜ਼ਿਆਂ ਦੇ, ਪੀਜ਼ੇ ਖਾ ਲਾ, ਬਾਹਰ ਜਾ ਕੇ ਪੀਜ਼ੇ ਖਾ ਲਈ। ਤੇ ਹੁਣ ਇਹਨੂੰ ਮੈਂ ਪੀਜ਼ੇ ਖਾ ਕੇ ਦਿਖਾ ਲੂੰਗਾ, ਪੀਜ਼ੇ ਮੈਂ ਖਾ ਕੇ ਦਿਖਾ ਲੂੰਗਾ ਹੁਣ ਇਹਨੂੰ। ਪੀਜ਼ੇ ਖਾਣੇ, ਰੋਟੀ ਖਾਣੀ ਨਹੀਂ ਹੁਣ। ਪਹਿਲਾਂ ਹੁਣ ਇਹਨੂੰ ਫੋਨ ਲਾਵਾਂ, ਦਿਖਾਲਾਂ ਇਹਨੂੰ, WhatsApp ਤੇ ਲਾਉਣਾ ਇਹਨੂੰ ਕਾਲ, ਵੀਡੀਓ ਕਾਲ ਤੇ ਦਿਖਾਲਾਂ ਇਹਨੂੰ ਫਿਰ। ਹੁਣ ਮੈਂ ਜਰਾ ਮੈਂ ਕੀ ਕਰ ਸਕਦਾ, ਇਹਦਾ ਕੰਮ ਹੀ ਫੜ ਲਿਆ ਲੜਨ ਦਾ, ਬਸ ਲੜਾਈ ਲੜਾਈ ਲੜਾਈ, ਬਸ ਹੋਰ ਕੁਛ ਰਹਿ ਹੀ ਨਹੀਂ ਗਿਆ ਹੁਣ। ਚੱਕ ਲਾ ਹੁਣ, ਹੁਣ ਚੱਕਦੀ ਨਹੀਂ ਫੋਨ। ਹੂੰ ਫੋਨ ਨਹੀਂ ਚੱਕਦੇ ਹੁਣ।
ਹੈਲੋ, ਕੀ ਹੋਇਆ?
ਕੁਛ ਨਹੀਂ ਹੋਣਾ, ਹੋਣਾ ਕੀ ਆ।
ਹੂੰ
ਆਹ ਲੈ, ਆਹ ਦੇ, ਆਹ ਦੇ, ਫਿਰ ਜੱਟ ਪੀਜ਼ੇ ਖਾਂਦਾ ਈ, ਜੱਟ ਮੌਜਾਂ ਕਰਦਾ ਈ, ਉਹ ਕਰਦਾ ਨਾ ਇਹ ਮੌਜਾਂ, ਪੀਜ਼ਿਆਂ ਦਾ ਮਿਹਣਾ ਮਾਰਦੇ।
ਹੂੰ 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 ਬਣਾ ਕੇ ਲਿਆਈ ਹੋਣੀ ਪੀਜ਼ੇ ਤੁਹਾਡੇ ਲਈ ਕੋਈ?
ਹੈਂ,
ਬਣਾ ਕੇ ਲਿਆਈ ਹੋਣੀ, ਮੈਂ ਕਿਹਾ ਪੀਜ਼ੇ ਬਣਾਉਣ ਵਾਲੀ ਤੁਹਾਡੇ ਲਈ।
ਜੋ ਮਰਜ਼ੀ ਹੈ, ਜਿੱਥੋਂ ਮਰਜ਼ੀ ਆਏ ਹੋਣ। ਮੈਂ ਕਹਿੰਦੇ ਪੀਜ਼ੇ ਖਾ ਲਈ, ਪੀਜ਼ੇ ਖਾ ਲਈ, ਹੁਣ ਪੀਜ਼ੇ ਖਾਊਗਾ ਜੱਟ, ਰੋਟੀ ਨੂੰ ਮੂੰਹ ਨਹੀਂ ਲਾਉਂਦਾ।
ਹੂੰ ਹੁਣ ਪੀਜ਼ੇ ਹੀ ਖਾਇਓ ਰੋਜ਼।
ਮੈਂ ਕਿਹਾ ਰੋਟੀ ਨੂੰ, ਮੈਂ ਰੋਟੀ ਨੂੰ
ਮੈਂ ਕਿਹਾ ਪੀਜ਼ੇ ਹੀ ਖਾਇਓ, ਰੋਟੀ ਖਾ ਮਿਲਣੀ ਨਹੀਂ, ਅਸੀਂ ਪਕਾਉਣੀ ਨੀ ਤੁਹਾਡੇ ਲਈ।
ਹੁਣ ਨਹੀਂ ਰੋਟੀ ਨੂੰ ਮੂੰਹ ਲਾਉਂਦਾ, ਮੈਂ ਪੀਜ਼ੇ ਹੀ ਖਾਊਂਗਾ, ਭਾਵੇਂ ਬਾਅਦ ਚ ਮੈਨੂੰ ਔਖਾ ਹੀ ਹੋਣਾ ਕਿਉਂ ਨਾ ਪਵੇ।
ਚੱਲ ਕੋਈ ਨੀ, ਚੱਲ ਸਹੀ ਆ, ਕੋਈ ਨੀ, ਪੀਜ਼ੇ ਖਾ ਖਾ ਕੇ ਭਾਵੇਂ।
ਹਾਂ ਹੂੰ ਹੂੰ ਮਿਹਣੇ ਮਾਰਦੇ ਪੀਜ਼ੇ ਖਾ ਲਈ, ਪੀਜ਼ੇ ਮਾੜੀ ਚੀਜ਼ ਆ ਕੋਈ?
ਹਾਂ ਹਾਂ, ਔਖੇ ਹੋਣਾ ਹੀ ਪੈਣਾ। ਦੂਜਿਆਂ ਨੂੰ ਔਖੇ ਕਰਦੇ ਨਾ, ਆਪ ਨੂੰ ਵੀ ਔਖੇ ਹੋਣਾ ਹੀ ਪੈਣਾ। ਮੈਂ ਕਿਹਾ ਰੋਜ਼ ਰੋਜ਼ ਨੀ ਕੋਈ ਖਵਾਉਂਦਾ ਹੁੰਦਾ, ਇਹ ਘਰ ਦੇ ਹੀ ਚੱਲਦੇ ਹੁੰਦੇ ਆ, ਬਾਹਰ ਨੀ ਕਿਸੇ ਦੇ ਚੱਲਣਾ।
ਹੂੰ ਕੋਈ ਨਹੀਂ, ਕਿਤੇ ਨਹੀਂ,
ਜੋ ਚੱਲਣਗੇ ਫਿਰ ਦੇਖਾਂਗੇ।
ਕਿਤੇ ਨਹੀਂ, ਕੋਈ ਨਹੀਂ, ਜਿੰਨਾ ਚਿਰ ਚੱਲਣਗੇ
ਫਿਰ ਘਰੇ ਵੀ ਕੀ ਕਰਨ ਆਉਣਾ, ਘਰ ਵੀ ਨਾ ਆਇਆ ਕਰੋ।
ਨਾ। ਘਰ ਨਾ ਕਿਉਂ, ਘਰ ਕਿਉਂ ਨਹੀਂ ਆਉਣਾ?
ਹਾਂ, ਜੇ ਪੀਜ਼ੇ ਮਿਲ ਸਕਦੇ ਤੇ ਘਰੇ ਰਹਿਣ ਨੂੰ ਥਾਂ ਨਹੀਂ ਮਿਲ ਸਕਦੀ?
ਘਰੇ ਆਪਦੇ ਆਉਣਾ ਵਾ, ਮੈਂ ਕਿਉਂ ਕਿਸੇ ਦੇ ਘਰੇ ਜਾਵਾਂ? ਗੱਲ ਤਾਂ ਕਰਦੇ। ਮੈਂ ਤਾਂ ਚੱਲ ਕੀ ਹੋਇਆ ਜੇ ਮਾੜਾ ਜਿਹਾ ਕਿਸੇ ਨੇ ਪੀਜ਼ੇ ਦਾ ਸੁਲਾ ਮਾਰ ਲਈ ਜਾਂ ਮੈਂ ਕਿਸੇ ਨੂੰ ਚਾਹ ਦੀ ਸੁਲਾ ਮਾਰ ਲਈ ਤੇ ਕੀ ਹੋ ਗਿਆ ਇਹ 'ਚ, ਕੋਈ ਏਡੀ ਗੱਲ ਹੋ ਗਈ?
ਹੂੰ ਹਾਂ, ਏਦਾਂ ਪੀ ਚਾਹ ਪਾਰਟੀ ਚੱਲਦੀ, ਪੀਜ਼ਾ ਪਾਰਟੀ ਚੱਲਦੀ, ਬਸ ਆਹ ਹੀ ਕੰਮ ਆ, ਕੰਮ ਥੋੜੀ ਉੱਥੇ ਕਰਦੇ ਹੋਣੇ।
ਹਾਂ, ਮੈਂ ਕਿਹਾ ਪੀਜ਼ੇ ਖਾ ਲਈ, ਪੀਜ਼ੇ ਖਾ ਲਈ, ਤੇ ਹੁਣ ਤੈਨੂੰ ਮੈਂ ਦਿਖਾ ਦਿੰਦਾ ਆਰੇ ਪੀਜ਼ੇ। ਫੇਰ ਹੁਣ ਜੱਟ ਪੀਜ਼ੇ ਹੀ ਖਾਂਦਾ, ਜੱਟ ਮੌਜਾਂ ਕਰੂਗਾ, ਇੱਦਾਂ ਹੀ ਇੱਦਾਂ ਹੀ ਖਾਊਗਾ।
ਹਾਂ, ਮੌਜਾਂ ਜੱਟ ਨੂੰ ਭਾਵੇਂ ਮੁੜ ਕੇ ਮਹਿੰਗੀਆਂ ਪੈ ਜਾਣ, ਢਿੱਡ 'ਚ ਪਚੜ ਬਣਾ।
ਤੁਸੀਂ ਦੇਖੋ, ਤੁਸੀਂ ਤੁਸੀਂ ਬਸ ਦੇਖੋ, ਤੁਸੀਂ ਦੇਖੋ ਬਸ, ਸਾਰੇ ਸੜੋ ਸੜੋ ਸੜੋ।
ਅਸੀਂ ਬਣਾ ਲਾਂਗੇ, ਸਾਨੂੰ ਸਾਥੋਂ ਕਿਹੜਾ ਪੀਜ਼ੇ ਬਣ ਬਣਨਗੇ ਨਾ, ਅਸੀਂ ਕਾਹਤੋਂ ਸੜਨਾ, ਤੁਸੀਂ ਸੜਨਾ ਵਾ।
ਹੂੰ ਸੜਨਾ। ਹੂੰ
ਰੋਟੀਆਂ ਪੱਕੀਆਂ ਦੇਖ ਦੇਖ ਕੇ ਖਾ ਨਹੀਂ ਹੋਣੀਆਂ, ਅਸੀਂ ਦੇਣੀਆਂ ਨਹੀਂ, ਪਕਾਉਣੀਆਂ ਨਹੀਂ ਤੁਹਾਡੇ ਲਈ।
ਹੂੰ ਕਿਤੇ ਨਹੀਂ।
ਗੱਲਾਂ ਮਾਰਦੇ ਕਿੱਦਾਂ, ਏਦਾਂ ਨਹੀਂ ਕੋਈ ਖਵਾਉਂਦਾ ਹੁੰਦਾ।
ਹੂੰ ਹੂੰ
ਦੋ ਚਾਰ ਦਿਨ ਕਹਿੰਦੇ ਹੁੰਦੇ, ਚਾਰ ਦਿਨ ਕੀ ਚਾਂਦਨੀ।
ਹਾਂ,
ਦੋ ਚਾਰ ਦਿਨ ਹੀ ਕੋਈ ਖਵਾਉਂਦਾ ਹੁੰਦਾ, ਰੋਜ਼ ਰੋਜ਼ ਨਹੀਂ ਖਵਾ ਸਕਦਾ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਤਾਂ ਲੜਨਾ ਹੀ ਗਿੱਝਿਆ ਬਸ, ਤੁਹਾਨੂੰ ਲੜਨਾ ਹੀ ਆਉਂਦਾ, ਬਸ ਲੜੀ ਚੱਲੋ ਬੰਦਿਆਂ ਲੜੀ ਚੱਲੋ।
ਘਰ ਦੇ ਹੀ ਚੱਲਦੇ ਹੁੰਦੇ। ਹਾਂ, ਕੋਈ ਗੱਲ ਨਹੀਂ। ਹਾਂ, ਅਸੀਂ ਲੜਨਾ ਹੀ ਸਿੱਖਿਆ, ਸਾਨੂੰ ਲੜਨਾ ਹੀ ਆਉਂਦਾ, ਸਾਨੂੰ ਲੜਨਾ ਹੀ ਆਉਂਦਾ, ਅਸੀਂ ਲੜਨਾ ਹੀ ਸਿੱਖੇ ਆ, ਅਸੀਂ ਹੈ ਹੀ ਲੜਾਕੀ।
ਹੂੰ
ਜਦੋਂ ਪਤਾ ਆ ਵੀ ਹੈ ਇਦਾਂ ਦੀ ਯਾਰ, ਫਿਰ ਕਾਹਤੋਂ ਪੰਗੇ ਲੈਣੇ?
ਮੈਂ ਪੰਗਾ ਕੀ ਲਿਆ? ਮੈਂ ਮੈਂ ਕੁਛ ਮਾੜੀ ਨਹੀਂ, ਚੰਗੀ ਨਹੀਂ, ਮੈਂ ਸੱਚ ਦੱਸ ਦਿੰਦਾ ਜਿਹੜੀ ਗੱਲ ਹੁੰਦੀ ਆ, ਉਹ ਵੀ ਲੜਾਈ।
ਫਿਰ ਨਾ ਪੰਗੇ ਨਾ ਲਿਆ ਕਰੋ। ਆਹੋ, ਤਾਂ ਅਸੀਂ ਕਦੋਂ ਕਿਹਨੇ ਝੂਠ ਕਿਹਾ? ਸੱਚ ਦੱਸਿਆ ਤਾਂ ਹੀ ਤੇ ਫਿਰ ਸੱਚ ਕੌੜਾ ਲੱਗ ਰਿਹਾ, ਮਿਰਚਾਂ ਵਾਂਗੂ ਲੜ ਰਿਹਾ ਏ ਤੁਹਾਨੂੰ।
ਮੈਨੂੰ ਲੱਗਦਾ ਮੈਂ ਸੱਚ ਦੱਸਿਆ, ਤੁਸੀਂ ਲੜਦੇ, ਤੁਸੀਂ, ਮੈਂ ਤਾਂ ਲੜਦਾ ਹੀ ਨਹੀਂ।
ਹਾਂ, ਅਸੀਂ ਥਰਮੋਸ਼ਾਂ ਹੀ ਲਗੋ ਦੇਣੀਆਂ, ਚਾਹ ਬੁੱਕ ਚ ਪਾ ਕੇ ਲੈ ਜਾਓਗੇ।
ਤੁਸੀਂ ਲੜਾਈ ਪਾਉਂਦੇ ਘਰ 'ਚ, ਲੜਾਈ ਤੁਸੀਂ ਪਾਉਂਦੇ ਘਰ 'ਚ।
ਨਹੀਂ, ਮੈਂ ਕਿਹਾ ਅਸੀਂ ਥਰਮੋਸ਼ ਹੀ ਲਗੋ ਦੇਣੀ, ਚਾਹ ਕੱਚ ਪਾ ਕੇ ਲੈ ਜਾਓਗੇ, ਪਤੀਲਾ ਉੱਥੇ ਲੈ ਜਾਓਗੇ, ਪੱਤੀ ਲੈ ਜਾਓਗੇ ਉੱਥੇ।
ਲੈ ਦੱਸ। ਤੇ ਕੀ ਇਹ ਦੱਸ ਕੀ
ਗ੍ਰੀਨ ਟੀ ਪਿਲਾ ਦਿਓ,
ਇਹ ਫੇਰ ਕੀ ਹੋ ਜੂ?
ਗ੍ਰੀਨ ਟੀ ਪਿਲਾ ਦਿਓ, ਮਾਰਕੀਟਾਂ 'ਚ ਬਹੁਤ ਮਿਲਦੀ, ਜਿੱਦਾਂ ਮਰਜ਼ੀ ਪਿਲਾਈ ਜਾਇਓ, ਕੋਈ ਚੱਕਰ ਨਹੀਂ।
ਹੂੰ ਬਸ
ਅਸੀਂ ਕਿ ਆਪਣਾ ਗੈਸ ਫੂਕ ਫੂਕ ਕੇ ਤੇ ਦੁੱਧ ਪਾ ਪਾ ਪੱਤੀਆਂ ਪਾ ਪਾ ਲੋਕਾਂ ਨੂੰ ਪਿਲਾਈਏ ਵੀ।
ਬਸ ਕੁਛ ਨਹੀਂ, ਬੰਦੇ ਨੂੰ ਬਦਨਾਮ ਕਰਨਾ ਬਸ, ਕੁਛ ਨਹੀਂ, ਬੰਦੇ ਨੂੰ ਬਦਨਾਮ ਕਰੀ ਚੱਲੋ ਹਨਾ।
ਬੰਦਾ ਨਾ ਪੰਗੇ ਲਵੇ, ਬੰਦਾ ਸਹੀ ਰਵੇ।
ਮੈਂ ਪੰਗੇ ਦੱਸ ਕੀ ਲੈਣਾ? ਤੇ ਬੰਦਾ ਸਹੀ ਆ, ਬੰਦਾ ਗਲਤ ਵੀ ਕਿੱਧਰੋਂ ਆ? ਇਹ ਥੋੜੀ ਵੀ ਕਿਸੇ ਨੂੰ ਚਾਹ ਪਿਲਾ ਤੀ ਤੇ ਕਿਸੇ ਨੂੰ ਚਾਹ ਪਿਲਾਤੀ, ਕਿਸੇ ਨੂੰ ਚਾਹ ਪਿਲਾਤੀ ਜਾਂ ਕਿਸੇ ਨਾਲ ਗੱਲ ਕਰ ਲਈ ਜਾਂ ਵੀਡੀਓ ਬਣਾ ਲਈ ਤੇ ਬੰਦਾ ਗਲਤ ਹੋ ਗਿਆ।
ਹੂੰ ਹੂੰ ਜਿੱਦਾਂ ਰੋਟੀ ਸਬਜ਼ੀ ਬਣ ਕੇ ਆਊਗੀ ਸਵਾਦ ਫੇਰ ਆਉਣਾ।
ਇੱਦਾਂ ਤਾਂ ਫਿਰ ਸਾਰੇ ਐਕਟਰ ਜਿੰਨੇ ਫਿਲਮਾਂ ਵਾਲੇ ਆ ਤਾਂ ਫਿਰ ਗਲਤ ਹੀ ਹੋ ਗਿਆ।
ਹੂੰ ਗਲਤ ਹੁੰਦਾ।
ਤਾਂ ਕਦੀ ਕਿਸੇ ਨਾਲ ਵੀਡੀਓ ਬਣਾਉਂਦੇ, ਕਦੀ ਕਿਸੇ ਨਾਲ ਫੋਟੋਆਂ ਹੁੰਦੀਆਂ, ਤਾਂ ਫਿਰ ਸਾਰੇ ਗਲਤ ਹੀ ਹੋ ਗਏ।
ਆਹੋ, ਸਾਰੇ ਗਲਤ ਆ, ਤੁਸੀਂ ਵੀ ਗਲਤ ਆ, ਬਸ ਮੈਂ ਹੀ ਸਹੀ ਆ।
ਹਾਂ ਹਾਂ ਹਾਂ, ਬਸ ਆਹੀ ਤਾਂ ਗੱਲ ਵਾ।
ਵੱਡਾ ਸ਼ਰੀਫ ਜ਼ਿਆਦਾ ਇਹ।
ਤੇ ਸ਼ਰੀਫ ਨੂੰ ਸ਼ਰੀਫ ਹੀ ਆ, ਲੋਕੀ ਦੱਸਦੇ ਹੀ ਆ ਸਾਰੇ ਕਮੈਂਟਾਂ ਦੇ ਵਿੱਚ
ਕੋਈ ਨਹੀਂ, ਹੁਣ ਦੱਸਣਗੇ ਕਿ ਲੋਕੀ ਕਮੈਂਟਾਂ 'ਚ ਵੀ ਪੀਜ਼ੇ ਖਾਂਦਾ ਲੋਕਾਂ ਦੇ ਲਿਆਂਦੇ ਹੋਏ ਨਾ, ਬੜਾ ਸ਼ਰੀਫ ਆ ਇਹ।
ਕਿ ਆਪ ਲੈ ਕੇ ਆਇਆ, ਆਪ ਦਾ ਖਰੀਦ ਕੇ ਲੈ ਕੇ ਆਇਆ।
ਸਾਨੂੰ ਕੀ ਪਤਾ, ਅਸੀਂ ਦੇਖਿਆ, ਅਸੀਂ ਤੇ ਹੁਣ ਸਾਰਾ ਕੁਝ ਉਹ ਸੱਚ ਹੀ ਮੰਨਣਾ ਭਾਵੇਂ ਝੂਠ ਵੀ ਹੋਵੇ,
ਹੂੰ ਹੂੰ
ਸਾਡੇ ਲਈ ਸੱਚ ਹੀ ਆ। ਕਹਿੰਦੇ ਹੁੰਦੇ ਦੁੱਧ ਦਾ ਸੜਿਆ ਨਾ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਪੀਂਦਾ।
ਹੂੰ
ਹੂੰ ਖਾਈ ਜਾ ਪੀਜੇ, ਢਿੱਡ ਨੇ ਦੱਸਣਾ ਤੈਨੂੰ ਬਾਅਦ ਚ ਮੁੰਡਿਆ ਭੁੱਖਾ ਨੀਤ ਮਾੜੀ ਕਿਤੇ ਪੀਜੇ ਹੀ ਖਾਈ ਜਾਂਦਾ।
ਹੂੰ
ਜੇ ਕਹਿ ਕੀ ਦਿੱਤਾ ਮੂੰਹ ਚੋਂ ਨਿਕਲ ਗਈ ਗੱਲ ਤਾਂ ਹੁਣ ਪਰੋ ਹੀ ਲੈਣੀ ਆ। ਖਾ ਲਾ ਖਾ ਲਾ, ਕਦੇ ਵੇਖੇ ਨਹੀਂ ਨਾ ਪੀਜੇ ਘਰੇ।
ਲੜੋ ਤੁਸੀਂ, ਬਸ ਲੜਨ ਦੀ ਪ੍ਰੈਕਟਿਸ ਕਰੋ। ਪਤਾ ਨਹੀਂ ਕਿੱਥੋਂ ਸਿੱਖਦੇ ਗੱਲਾਂ, ਇਹ ਬੰਦੇ ਨਾਲ ਲੜਨਾ।
ਸਿੱਖਣੀਆਂ ਕਿੱਥੋਂ ਐਸੇ ਕਿਤਾਬਾਂ ਕਿਤਾਬਾਂ ਛਪੀਆਂ ਜੇ ਤੁਸੀਂ ਪੜ੍ਹ ਪੜ੍ਹ ਕੇ ਸਿੱਖਣੀਆਂ।
ਕੀ ਪਤਾ ਬੰਦੇ ਨਾਲ ਲੜਨ ਦਾ ਬਸ ਪ੍ਰੈਕਟਿਸ ਹੋ ਗਈ ਆ। ਲੜੀ ਚਲੋ, ਲੜੀ ਚਲੋ, ਦੇ ਕੇ ਧੱਕਾ, ਬਸ ਲੜਨਾ ਬਸ। ਜਿੱਦਾਂ ਵੀ ਸਹੁੰ ਪਾਈ ਹੁੰਦੀ ਬਸ ਬਈ ਬੰਦੇ ਨਾਲ ਲੜਨਾ ਬਸ।
ਇਦਾਂ ਹੀ ਲੜਦੀ ਹੁੰਦੀ ਮੈਂ, ਹੈ ਹੀ ਇਦਾਂ ਦੀ ਆ ਮੈਂ। ਹੂੰ ਬੰਦਾ ਨਾ ਕੰਮ ਕਰੇ ਇਦਾਂ ਦੇ ਤਾਂ ਅਸੀਂ ਨਾ ਲੜੀਏ, ਇਦਾਂ ਦੇ ਕੰਮ ਕਰਦੇ ਫਿਰ ਲੜਾਈ ਹੋਣੀ ਆ।
ਹੂੰ ਬੰਦਾ ਕੀ ਕੰਮ ਕਰਦਾ ਵਾ?
ਹੂੰ ਨਾ ਬੜੇ ਸਿੱਧੇ ਤੁਸੀਂ।
ਬੰਦਾ ਤਾਂ ਕੰਮ ਹੀ ਕਰਦਾ,
ਹੂੰ ਕੀ ਕੰਮ ਕਰਦਾ ਬੰਦਾ?
ਬੰਦਾ ਕੰਮ ਕਰਦਾ, ਫੈਕਟਰੀ 'ਚ ਕੰਮ ਕਰਦਾ, ਦਿਨ ਰਾਤ ਮਿਹਨਤ ਕਰਦਾ, ਤਾਂ ਘਰੇ ਆਏ ਨੂੰ
ਸੇਵਾ ਕਰਦਾ, ਚਾਹ ਪਾਣੀ ਲੋਕਾਂ ਨੂੰ ਪਿਲਾਉਣ ਦੀ, ਲੋਕਾਂ ਨੂੰ ਦੱਸਦਾ ਇੱਦਾਂ ਵੀਡੀਓ ਬਣਦੀਆਂ, ਇਹ ਆ ਸੋਸ਼ਲ ਮੀਡੀਆ ਇੱਦਾਂ ਚੱਲਦਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ।
ਘਰੇ ਆਏ ਨਾ ਹੂੰ ਘਰੇ ਆਏ ਦੀ ਤਾਂ ਬਸ ਕੁੱਤੇ ਖਾਣੀ ਹੁੰਦੀ ਆ।
ਹੂੰ ਕਿੰਨੀ ਕੁ ਕੁੱਤੇ ਖਾਣੀ ਹੁੰਦੀ ਆ ਵੇ ਹੈਂ।
ਤੇ ਹੋਰ ਕੀ ਹੁੰਦਾ ਵਾ, ਤੇ ਕੁੱਤੇ ਖਾਣੀ ਹੁੰਦੀ ਆ ਇਹ।
ਹੂੰ ਹੂੰ ਕਿੱਦਾਂ ਦੀ ਇੱਜ਼ਤ ਚਾਹੁੰਦੇ ਦੱਸੋ, ਉੱਦਾਂ ਦੀ ਕਰ ਦਿੰਦੇ ਆ,
ਤੇ ਜਦ ਬੰਦਾ ਚਾਹੁੰਦਾ ਹੀ ਆ ਵੀ ਉਹਦੀ ਰਿਸਪੈਕਟ ਹੋਵੇ ਘਰ ਦੇ ਵਿੱਚ, ਸਾਡੀ ਤਾਂ ਰਿਸਪੈਕਟ ਹੁੰਦੀ ਨਹੀਂ ਭੋਰਾ ਵੀ, ਸਾਡੀ ਤਾਂ ਬਸ ਕੁੱਤੇ ਖਾਣੀ ਹੁੰਦੀ ਆ।
ਦੱਸੋ। ਹਾਂ
ਜਦੋਂ ਕੋਈ ਗੱਲ ਕਰ ਲਓ ਬਸ ਲੜਾਈ ਸ਼ੁਰੂ, ਜਦੋਂ ਗੱਲ ਕੋਈ ਕਰ ਲਓ ਲੜਾਈ ਸ਼ੁਰੂ।
ਹੂੰ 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 ਇੱਦਾਂ ਹੀ ਆ ਫਿਰ, ਲ- ਬੁੜੀਆਂ ਲੜਦੀਆਂ ਹੀ ਹੁੰਦੀਆਂ।
ਤੇ ਹੋਰ ਬਸ ਹੁਣ ਤੁਸੀਂ ਸੜੋ, ਅਸੀਂ ਖਾਵਾਂਗੇ ਪੀਜ਼ੇ।
ਹਾਂ, ਖਾ ਖਾ ਖਾ, ਜਿੰਨੇ ਮਰਜ਼ੀ ਖਾ, ਹੋਰ ਦੋ ਲੈ ਆ। ਚੌਂ ਦਿਨਾਂ ਦਾ ਅਗਲਿਆਂ ਦਾ ਵੀ ਇੰਤਜ਼ਾਮ ਕਰ ਲਾ ਖਾਣ ਨੂੰ।
ਕੋਈ ਨੀ, ਕਰ ਲਾਂਗੇ, ਕੋਈ ਨੀ, ਕਰ ਲਾਂਗੇ, ਕਰ ਖਾਓ ਖਾਓ ਸਬਜ਼ੀਆਂ, ਸਬਜ਼ੀਆਂ ਖਾਓ ਤੇ ਖਾਓ ਤੁਸੀਂ ਸਬਜ਼ੀਆਂ।
ਸਾਨੂੰ ਤਾਂ ਕੋਈ ਚੱਕਰ ਨਹੀਂ, ਤੇ ਸਬਜ਼ੀ ਕੱਟਣ ਲੱਗੇ ਤੇ ਆਪਣੀ ਸਬਜ਼ੀ ਬਣਾਵਾਂਗੇ, ਨਾਲ ਦਹੀਂ ਚ ਪਕੌੜੀਆਂ ਪਾਵਾਂਗੇ। ਹਾਂ ਹਾਂ, ਦਹੀਂ ਚ ਪਕੌੜੀਆਂ ਪਾਵਾਂ।
ਆਹ ਚਲੋ ਜਾਓ ਸੌਂ। ਹਾਂ, ਆਊਗਾ ਜੱਟ ਅੱਜ ਮਰਜ਼ੀ ਨਾਲ ਆਪਦੀ ਦਾ ਘਰੇ ਆਊਗਾ ਨਾਲੇ।
ਖਾ ਖਾ ਖਾ। ਓਕੇ, ਜਦੋਂ ਮਰਜ਼ੀ ਆਵੇ ਜੱਟ, ਕੋਈ ਚੱਕਰ ਨਹੀਂ, ਅਸੀਂ ਤਾਲਾ ਲਾ ਦੇਣਾ ਵਾ, ਚਾਬੀ ਹੋਊਗੀ ਬੂਹਾ ਖੁੱਲ ਜੂਗਾ, ਨਹੀਂ ਹੋਊਗੀ ਨਾ ਖੁੱਲੂਗਾ।
ਹਾਂ, ਕੋਈ ਨੀ, ਖੋਲ ਲਾਂਗੇ ਬੂਹਾ ਪੱਟ ਕੇ ਆਜੂ ਅੰਦਰ।
ਚੰਗਾ, ਹਾਂ ਜਾ ਜਾ। ਮੈਂ ਕਿਹਾ ਪੱਟ ਲਿਓ, ਕੋਈ ਚੱਕਰ ਨਹੀਂ, ਬੂਹੇ ਦਾ ਕੋਈ ਚੱਕਰ ਨਹੀਂ, ਪੱਟਿਆ ਜਾਵੇ ਬੂਹਾ, ਅਸੀਂ ਲੋਕ ਲਾ ਦੇਣਾ, ਸਾਨੂੰ ਨਹੀਂ ਮਤਲਬ।
ਹੂੰ
ਹਾਂ ਚੱਲ ਠੀਕ ਆ। ਹਾਂ।
ਇੱਦਾਂ ਹੁੰਦੀਆਂ ਗੱਲਾਂ ਬਾਤਾਂ, ਬਚ ਕੇ ਰਿਹਾ ਕਰੋ, ਸੰਭਲ ਕੇ ਰਿਹਾ ਕਰੋ। ਇੱਦਾਂ ਨਾ ਕਿਤੇ ਆਪਦਾ ਕੁੰਡਾ ਕਰਾ ਲਿਓ ਦੱਸ ਕੇ ਘਰੇ ਸਾਰਾ ਕੁਝ, ਦੱਸੀ ਦਾ ਨਹੀਂ ਹੁੰਦਾ ਸਾਰਾ ਕੁਝ, ਬਚ ਬਚ ਕੇ।